ਰਾਜਧਾਨੀ ਦਿੱਲੀ ਦੇ ਪ੍ਰੀਤ ਵਿਹਾਰ ਪੁਲਿਸ ਸਟੇਸ਼ਨ ਇਲਾਕੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਜੀ ਹਾਂ, ਇੱਕ ਔਰਤ ਆਪਣੇ ਪਰਿਵਾਰ ਨਾਲ ਪੂਰਬੀ ਦਿੱਲੀ ਦੇ ਪ੍ਰੀਤ ਵਿਹਾਰ ਵਿੱਚ ਸਥਿਤ ਮਹਿੰਦਰਾ ਥਾਰ ਸ਼ੋਰੂਮ ਵਿੱਚ ਨਵੀਂ ਕਾਰ ਖਰੀਦਣ ਲਈ ਪਹੁੰਚੀ ਸੀ। ਕਾਰ ਖਰੀਦਣ ਤੋਂ ਬਾਅਦ ਔਰਤ ਨੇ ਸ਼ੋਰੂਮ ਦੇ ਅੰਦਰ ਹੀ ਨਿੰਬੂ ਨੂੰ ਕੁਚਲਣ ਦੀ ਰਵਾਇਤ ਰਸਮ ਕਰਨ ਦਾ ਫੈਸਲਾ ਕੀਤਾ। ਰਸਮ ਦੌਰਾਨ ਔਰਤ ਨੇ ਕਾਰ ਚਾਲੂ ਕੀਤੀ ਤੇ ਨਿੰਬੂ ਨੂੰ ਕੁਚਲਣ ਲਈ ਐਕਸਲੇਟਰ ਦਬਾਇਆ। ਇਸ ਦੌਰਾਨ ਕਾਰ ਅਚਾਨਕ ਤੇਜ਼ ਰਫ਼ਤਾਰ ਨਾਲ ਅੱਗੇ ਵਧ ਗਈ ਤੇ ਔਰਤ ਆਪਣਾ ਸੰਤੁਲਨ ਗੁਆ ਬੈਠੀ। ਕਾਰ ਸ਼ੋਰੂਮ ਦੇ ਸ਼ੀਸ਼ੇ ਦੀ ਕੰਧ ਤੋੜ ਕੇ ਸਿੱਧੀ ਪਹਿਲੀ ਮੰਜ਼ਲ ਤੋਂ ਹੇਠਾਂ ਸੜਕ ਤੇ ਡਿੱਗ ਗਈ। ਇਹ ਹਾਦਸਾ ਅਚਾਨਕ ਹੋਇਆ ਕਿ ਸ਼ੋਰੂਮ ਵਿੱਚ ਮੌਜੂਦ ਲੋਕ ਵੀ ਘਬਰਾ ਗਏ। ਕਾਰ ਦੇ ਨਾਲ ਡਿੱਗਣ ਵਾਲੀ ਔਰਤ ਗੰਭੀਰ ਜ਼ਖਮੀ ਹੋ ਗਈ ਹੈ। ਸ਼ੋਰੂਮ ਦੇ ਕਰਮਚਾਰੀਆਂ ਤੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਜਿਵੇਂ ਹੀ ਕਾਰ ਡਿੱਗੀ ਤਾਂ ਇਸ ਦੇ ਏਅਰਬੈਗ ਖੁੱਲ੍ਹ ਗਏ ਤੇ ਔਰਤ ਦੀ ਜਾਨ ਬਚ ਗਈ। ਔਰਤ ਨੂੰ ਨੇੜਲੇ ਮਾਲਿਕ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿਸ ਤੋਂ ਬਾਅਦ ਉੱਥੇ ਉਸ ਦੀ ਜਾਂਚ ਕੀਤੀ ਗਈ ਹੈ। ਜਾਂਚ ਤੋਂ ਬਾਅਦ ਔਰਤ ਨੂੰ ਛੁੱਟੀ ਦੇ ਦਿੱਤੀ ਗਈ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸ਼ੋਰੂਮ ਵੱਲੋਂ ਪੈਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸ਼ੋਰੂਮ ਵੱਲੋਂ ਔਰਤ ਵਿਰੁੱਧ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ। ਇੱਥੋਂ ਤੱਕ ਕਿ ਪੁਲਿਸ ਨੂੰ ਵੀ ਨਹੀਂ ਬੁਲਾਇਆ ਗਿਆ। ਇਸ ਦਾ ਮਤਲਬ ਹੈ, ਭਾਵੇਂ ਔਰਤ ਨੇ ਸ਼ੋਰੂਮ ਦਾ ਸ਼ੀਸ਼ਾ ਤੋੜ ਦਿੱਤਾ ਹੈ, ਕਾਰ ਬਾਹਰ ਸੁੱਟ ਦਿੱਤੀ ਹੈ, ਉਸ ਵਿਰੁੱਧ ਕੋਈ ਕਾਨੂੰਨੀ